Punjab ਦੇ ਪਿੰਡਾਂ 'ਚ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਵਰਤਮਾਨ ਸਮੇਂ ਪੰਜਾਬ ਭਰ ਵਿੱਚ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਮਕਸਦ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਈ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ ਹਾਂ। ਹਿਮਾਚਲ ਦੇ ਉੱਪਰੀ ਇਲਾਕਿਆਂ ਦੇ ਵਿੱਚ ਜ਼ੋਰਦਾਰ ਮੀਂਹ ਪੈਣ ਕਰਕੇ ਭਾਖੜੇ ਦਾ ਜਲ ਪੱਧਰ ਰੋਜ਼ਾਨਾ ਵਾਧਾ ਦਰਜ ਕੀਤਾ ਜਾ ਰਿਹਾ ਹੈ, ਜਿਸ ਕਰਕੇ Bhakra ਡੈਮ ਦੇ 4 ਫਲੱਡ ਗੇਟ ਖੋਲ੍ਹੇ ਹੋਏ ਨੇ 4 ਫੁੱਟ ਤੱਕ। ਜੇਕਰ ਅੱਜ 1 ਸਤੰਬਰ ਦੇ ਤਾਜ਼ਾ ਲੈਵਲ ਦੀ ਗੱਲ ਕੀਤੀ ਜਾਵੇ ਤਾਂ 1674 ਨੂੰ ਇਹ ਲੈਵਲ ਪਾਰ ਕਰ ਗਿਆ। 1680 ਜਿਹੜਾ ਲਾਸਟ ਇਸ ਦਾ ਲੈਵਲ ਦੱਸਿਆ ਜਾ ਰਿਹਾ, ਹਾਈ ਖਤਰੇ ਦਾ ਨਿਸ਼ਾਨ ਹੈ 1680 ਫੀਟ। ਅੱਜ Bhakra ਡੈਮ ਵੱਲੋਂ ਜਿਹੜਾ ਪਾਣੀ ਹੈ ਉਹ ਗੋਬਿੰਦ ਸਾਗਰ ਝੀਲ ਤੋਂ ਹੁੰਦਾ ਹੋਇਆ Bhakra ਡੈਮ ਦੇ ਜ਼ਰੀਏ ਨੰਗਲ ਡੈਮ ਤੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਸਤਲੁਜ ਦਰਿਆ, ਨੰਗਲ ਹਾਈਡਲ ਚੈਨਲ, ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਤੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦਾ ਅੱਜ ਦਾ ਜਿਹੜਾ ਪੱਧਰ ਹੈ ਉਸ ਨੂੰ ਵਧਾਇਆ ਗਿਆ ਹੈ। ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ 33,550 ਕਿਊਸਕ ਤੋਂ ਵਧਾ ਕੇ ਅੱਜ ਦੇ ਜੋ ਹਾਲਾਤ ਨੇ 35,850 ਕਿਊਸਿਕ ਪਾਣੀ ਕਰ ਦਿੱਤਾ ਗਿਆ। ਇਸ ਨਾਲ ਹੀ ਨੰਗਲ ਹਾਈਡਲ ਚੈਨਲ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਦੋਨਾਂ ਨਹਿਰਾਂ ਦਾ ਪਾਣੀ ਦਾ ਪੱਧਰ ਘਟਾਇਆ ਗਿਆ ਹੈ, ਜੋ ਕਿ ਪਹਿਲਾਂ 12,500 ਨੰਗਲ ਹਾਈਡਲ ਚੈਨਲ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀ, ਅੱਜ ਉਸ ਦਾ ਪਾਣੀ ਘਟਾ ਕੇ 11,000 ਕਿਊਸਿਕ ਕੀਤਾ ਗਿਆ। ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ, ਜਿਸ ਵਿੱਚ 10,500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ, ਉਸ ਦੇ ਵਿੱਚ ਵੀ ਪਾਣੀ ਘਟਾ ਕੇ 8150 ਕਿਊਸਿਕ ਪਾਣੀ ਜਿਹੜਾ ਕੀਤਾ ਗਿਆ ਅਤੇ ਉਸ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਜਿਹੜਾ ਕਿ ਜਿਹੜੀ ਮਿੱਟੀ ਵਰਗਾ ਪਾਣੀ ਆ ਰਿਹਾ ਹੈ, ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਜਿਹੜੇ ਹਿਮਾਚਲ ਦਾ ਏਰੀਆ ਉਸ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਜਿਹੜਾ ਆ ਰਿਹਾ, ਬਰਸਾਤ ਦਾ ਪਾਣੀ ਆ ਰਿਹਾ, ਕਿਤੇ ਲੈਂਡ ਸਲਾਈਡਿੰਗ ਹੋ ਰਹੀ ਹੈ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ ਤਾਂ ਭਾਖੜਾ ਡੈਮ ਦਾ ਜਿਹੜਾ ਜਲ ਪੱਧਰ 6 ਫੁੱਟ ਦੂਰ ਰਹਿ ਗਿਆ ਹੈ, ਉਸ ਨੂੰ ਭਰਨ ਦੇ ਵਿੱਚ ਦੇਰੀ ਨਹੀਂ ਰਹੇਗੀ ਔਰ BBMB ਪ੍ਰਸ਼ਾਸਨ ਵੱਲੋਂ ਇਸ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੌਸਮ ਵਿਭਾਗ ਤੋਂ ਸਾਡੇ ਕੋਲ ਜਾਣਕਾਰੀ ਆ, ਉਹ 3 ਸਤੰਬਰ ਤੱਕ ਹਾਈ ਅਲਰਟ ਦੱਸਿਆ ਗਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਤਰਾ ਬਣਿਆ ਹੋਇਆ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ, ਮੀਂਹ ਬਿਲਕੁਲ ਲਗਾਤਾਰ ਜਾਰੀ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੜ੍ਹਾਂ ਦੇ ਹਾਲਾਤ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਦੇਖਣ ਨੂੰ ਮਿਲ ਸਕਦੇ ਨੇ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ। Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਹਿਮਾਚਲ ਦੇ ਉੱਪਰੀ ਇਲਾਕਿਆਂ ਦੇ ਵਿੱਚ ਜ਼ੋਰਦਾਰ ਮੀਂਹ ਪੈਣ ਕਰਕੇ ਭਾਖੜੇ ਦਾ ਜਲ ਪੱਧਰ ਰੋਜ਼ਾਨਾ ਵਾਧਾ ਦਰਜ ਕੀਤਾ ਜਾ ਰਿਹਾ ਹੈ, ਜਿਸ ਕਰਕੇ ਭਾਖੜਾ ਡੈਮ ਦੇ 4 ਫਲੱਡ ਗੇਟ ਖੋਲੇ ਹੋਏ ਨੇ 4 ਫੁੱਟ ਤੱਕ। ਜੇਕਰ ਅੱਜ 1 ਸਤੰਬਰ ਦੇ ਤਾਜ਼ਾ ਲੈਵਲ ਦੀ ਗੱਲ ਕੀਤੀ ਜਾਵੇ ਤਾਂ 1674 ਨੂੰ ਇਹ ਲੈਵਲ ਪਾਰ ਕਰ ਗਿਆ। 1680 ਜਿਹੜਾ ਲਾਸਟ ਇਸ ਦਾ ਲੈਵਲ ਦੱਸਿਆ ਜਾ ਰਿਹਾ, ਹਾਈ ਖਤਰੇ ਦਾ ਨਿਸ਼ਾਨ ਹੈ 1680 ਫੀਟ। ਅੱਜ ਭਾਖੜਾ ਡੈਮ ਵੱਲੋਂ ਜਿਹੜਾ ਪਾਣੀ ਹੈ ਉਹ ਗੋਬਿੰਦ ਸਾਗਰ ਝੀਲ ਤੋਂ ਹੁੰਦਾ ਹੋਇਆ ਭਾਖੜਾ ਡੈਮ ਦੇ ਜ਼ਰੀਏ ਨੰਗਲ ਡੈਮ ਤੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਸਤਲੁਜ ਦਰਿਆ, ਨੰਗਲ ਹਾਈਡਲ ਚੈਨਲ, ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦਾ ਅੱਜ ਦਾ ਜਿਹੜਾ ਪੱਧਰ ਹੈ ਉਸ ਨੂੰ ਵਧਾਇਆ ਗਿਆ ਹੈ। ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ 33,550 ਕਿਊਸਕ ਤੋਂ ਵਧਾ ਕੇ ਅੱਜ ਦੇ ਜੋ ਹਾਲਾਤ ਨੇ 35,850 ਕਿਊਸਿਕ ਪਾਣੀ ਕਰ ਦਿੱਤਾ ਗਿਆ। ਇਸ ਨਾਲ ਹੀ ਨੰਗਲ ਹਾਈਡਲ ਚੈਨਲ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਦੋਨਾਂ ਨਹਿਰਾਂ ਦਾ ਪਾਣੀ ਦਾ ਪੱਧਰ ਘਟਾਇਆ ਗਿਆ ਹੈ, ਜੋ ਕਿ ਪਹਿਲਾਂ 12,500 ਨੰਗਲ ਹਾਈਡਲ ਚੈਨਲ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀ, ਅੱਜ ਉਸ ਦਾ ਪਾਣੀ ਘਟਾ ਕੇ 11,000 ਕਿਊਸਿਕ ਕੀਤਾ ਗਿਆ। ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ, ਜਿਸ ਵਿੱਚ 10,500 ਕਿਊਸਿਕ ਪਾਣੀ ਛੱਡਿਆ ਜਾ ਰਿਹਾ ਸੀ, ਉਸ ਦੇ ਵਿੱਚ ਵੀ ਪਾਣੀ ਘਟਾ ਕੇ 8150 ਕਿਊਸਿਕ ਪਾਣੀ ਜਿਹੜਾ ਕੀਤਾ ਗਿਆ ਅਤੇ ਉਸ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਜਿਹੜਾ ਕਿ ਜਿਹੜੀ ਮਿੱਟੀ ਵਰਗਾ ਪਾਣੀ ਆ ਰਿਹਾ ਹੈ, ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਜਿਹੜੇ ਹਿਮਾਚਲ ਦਾ ਏਰੀਆ ਉਸ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਜਿਹੜਾ ਆ ਰਿਹਾ, ਬਰਸਾਤ ਦਾ ਪਾਣੀ ਆ ਰਿਹਾ, ਕਿਤੇ ਲੈਂਡ ਸਲਾਈਡਿੰਗ ਹੋ ਰਹੀ ਹੈ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ ਤਾਂ ਭਾਖੜਾ ਡੈਮ ਦਾ ਜਿਹੜਾ ਜਲ ਪੱਧਰ 6 ਫੁੱਟ ਦੂਰ ਰਹਿ ਗਿਆ ਹੈ, ਉਸ ਨੂੰ ਭਰਨ ਦੇ ਵਿੱਚ ਦੇਰੀ ਨਹੀਂ ਰਹੇਗੀ ਔਰ BBMB ਪ੍ਰਸ਼ਾਸਨ ਵੱਲੋਂ ਇਸ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੌਸਮ ਵਿਭਾਗ ਤੋਂ ਸਾਡੇ ਕੋਲ ਜਾਣਕਾਰੀ ਆ, ਉਹ 3 ਸਤੰਬਰ ਤੱਕ ਹਾਈ ਅਲਰਟ ਦੱਸਿਆ ਗਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਤਰਾ ਬਣਿਆ ਹੋਇਆ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ, ਮੀਂਹ ਬਿਲਕੁਲ ਲਗਾਤਾਰ ਜਾਰੀ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੜ੍ਹਾਂ ਦੇ ਹਾਲਾਤ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਦੇਖਣ ਨੂੰ ਮਿਲ ਸਕਦੇ ਨੇ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ। Dainik Savera ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਹਿਮਾਚਲ ਦੇ ਉੱਪਰੀ ਇਲਾਕਿਆਂ ਦੇ ਵਿੱਚ ਜ਼ੋਰਦਾਰ ਮੀਂਹ ਪੈਣ ਕਰਕੇ ਭਾਖੜੇ ਦਾ ਜਲ ਪੱਧਰ ਰੋਜ਼ਾਨਾ ਵਾਧਾ ਦਰਜ ਕੀਤਾ ਜਾ ਰਿਹਾ ਹੈ, ਜਿਸ ਕਰਕੇ Bhakra ਡੈਮ ਦੇ 4 ਫਲੱਡ ਗੇਟ ਖੋਲੇ ਹੋਏ ਨੇ 4 ਫੁੱਟ ਤੱਕ। ਜੇਕਰ ਅੱਜ 1 ਸਤੰਬਰ ਦੇ ਤਾਜ਼ਾ ਲੈਵਲ ਦੀ ਗੱਲ ਕੀਤੀ ਜਾਵੇ ਤਾਂ 1674 ਨੂੰ ਇਹ ਲੈਵਲ ਪਾਰ ਕਰ ਗਿਆ। 1680 ਜਿਹੜਾ ਲਾਸਟ ਇਸ ਦਾ ਲੈਵਲ ਦੱਸਿਆ ਜਾ ਰਿਹਾ, ਹਾਈ ਖਤਰੇ ਦਾ ਨਿਸ਼ਾਨ ਹੈ 1680 ਫੀਟ। ਅੱਜ Bhakra ਡੈਮ ਵੱਲੋਂ ਜਿਹੜਾ ਪਾਣੀ ਹੈ ਉਹ ਗੋਬਿੰਦ ਸਾਗਰ ਝੀਲ ਤੋਂ ਹੁੰਦਾ ਹੋਇਆ Bhakra ਡੈਮ ਦੇ ਜ਼ਰੀਏ ਨੰਗਲ ਡੈਮ ਤੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ, ਸਤਲੁਜ ਦਰਿਆ, ਨੰਗਲ ਹਾਈਡਲ ਚੈਨਲ, ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਦਾ ਅੱਜ ਦਾ ਜਿਹੜਾ ਪੱਧਰ ਹੈ ਉਸ ਨੂੰ ਵਧਾਇਆ ਗਿਆ ਹੈ। ਸਤਲੁਜ ਦਰਿਆ ਦੀ ਗੱਲ ਕੀਤੀ ਜਾਵੇ ਤਾਂ 33,550 ਕਿਊਸਕ ਤੋਂ ਵਧਾ ਕੇ ਅੱਜ ਦੇ ਜੋ ਹਾਲਾਤ ਨੇ 35,850 ਕਿਊਸਕ ਪਾਣੀ ਕਰ ਦਿੱਤਾ ਗਿਆ। ਇਸ ਨਾਲ ਹੀ ਨੰਗਲ ਹਾਈਡਲ ਚੈਨਲ ਤੇ ਸ੍ਰੀ ਅਨੰਦਪੁਰ ਸਾਹਿਬ ਦੇ ਦੋਨਾਂ ਨਹਿਰਾਂ ਦਾ ਪਾਣੀ ਦਾ ਪੱਧਰ ਘਟਾਇਆ ਗਿਆ ਹੈ, ਜੋ ਕਿ ਪਹਿਲਾਂ 12,500 ਨੰਗਲ ਹਾਈਡਲ ਚੈਨਲ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਸੀ, ਅੱਜ ਉਸ ਦਾ ਪਾਣੀ ਘਟਾ ਕੇ 11,000 ਕਿਊਸਕ ਕੀਤਾ ਗਿਆ। ਇਸੇ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ, ਜਿਸ ਵਿੱਚ 10,500 ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ, ਉਸ ਦੇ ਵਿੱਚ ਵੀ ਪਾਣੀ ਘਟਾ ਕੇ 8150 ਕਿਊਸਕ ਪਾਣੀ ਜਿਹੜਾ ਕੀਤਾ ਗਿਆ ਅਤੇ ਉਸ ਦੇ ਨਾਲ ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਾਇਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਰਿਆ ਜਿਹੜਾ ਕਿ ਜਿਹੜੀ ਮਿੱਟੀ ਵਰਗਾ ਪਾਣੀ ਆ ਰਿਹਾ, ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ ਕਿ ਜਿਹੜੇ ਹਿਮਾਚਲ ਦਾ ਏਰੀਆ ਉਸ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਜਿਹੜਾ ਆ ਰਿਹਾ, ਬਰਸਾਤ ਦਾ ਪਾਣੀ ਆ ਰਿਹਾ, ਕਿਤੇ ਲੈਂਡ ਸਲਾਈਡਿੰਗ ਹੋ ਰਹੀ ਹੈ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ ਤਾਂ Bhakra ਡੈਮ ਦਾ ਜਿਹੜਾ ਜਲ ਪੱਧਰ 6 ਫੁੱਟ ਦੂਰ ਰਹਿ ਗਿਆ ਹੈ, ਉਸ ਨੂੰ ਭਰਨ ਦੇ ਵਿੱਚ ਦੇਰੀ ਨਹੀਂ ਰਹੇਗੀ ਔਰ BBMB ਪ੍ਰਸ਼ਾਸਨ ਵੱਲੋਂ ਇਸ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਮੌਸਮ ਵਿਭਾਗ ਤੋਂ ਸਾਡੇ ਕੋਲ ਜਾਣਕਾਰੀ ਆ, ਉਹ 3 ਸਤੰਬਰ ਤੱਕ ਹਾਈ ਅਲਰਟ ਦੱਸਿਆ ਗਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਖਤਰਾ ਬਣਿਆ ਹੋਇਆ। ਜੇਕਰ ਹਾਲਾਤ ਇਸੇ ਤਰ੍ਹਾਂ ਰਹੇ, ਮੀਂਹ ਬਿਲਕੁਲ ਲਗਾਤਾਰ ਜਾਰੀ ਰਿਹਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹੜ੍ਹਾਂ ਦੇ ਹਾਲਾਤ ਹਲਕਾ ਸ਼੍ਰੀ ਅਨੰਦਪੁਰ ਸਾਹਿਬ 'ਚ ਵੀ ਦੇਖਣ ਨੂੰ ਮਿਲ ਸਕਦੇ ਨੇ। ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, Dainik Savera ਟੀਵੀ, ਨੰਗਲ ਡੈਮ।